ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ Punjabi preet Gallery boutique ਦੇ ਉੱਪਰ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਸੂਟ ਅੱਜ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏ, ਬਿਲਕੁਲ ਨਿਊ ਕਲੈਕਸ਼ਨ ਹੈ ਜੀ, ਪਿਓਰ cambric cotton ਦੀ, ਬਿਲਕੁਲ ਨਿਊ ਲੇਟੈਸਟ ਡਿਜ਼ਾਈਨ ਹੈ, ਤੁਹਾਨੂੰ ਕਿਤੋਂ ਨਹੀਂ ਮਿਲਣੇ। ਬਿਲਕੁਲ ਨਿਊ ਫਰੈਸ਼ ਪੀਸਿਸ ਨੇ, ਬਹੁਤ ਸੋਹਣੇ ਡਿਜ਼ਾਈਨ ਹੈ ਜੀ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ ਇਹ। ਤੁਸੀਂ ਦੇਖ ਸਕਦੇ ਹੋ, ਫੁੱਲ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ। ਸਾਰੇ ਹੀ ਡਿਜ਼ਾਈਨ ਆਪਾਂ ਬਹੁਤ ਸੋਹਣੇ ਲੈ ਕੇ ਆਏ ਹਾਂ, ਡਿਜੀਟਲ ਪ੍ਰਿੰਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ। ਗਰਮੀਆਂ ਬਹੁਤ ਜ਼ਿਆਦਾ ਆ ਗਈਆਂ ਨੇ ਤਾਂ ਪ੍ਰਿੰਟ ਵੀ ਆਪਾਂ ਨੂੰ ਠੰਡੇ ਠੰਡੇ ਚਾਹੀਦੇ, ਉਸ ਅਕੋਰਡਿੰਗ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਫੈਬਰਿਕ ਅਤੇ ਬਹੁਤ ਹੀ ਪਿਆਰੇ ਠੰਡੇ ਠੰਡੇ ਠੰਡਾ ਠੰਡਾ ਕੂਲ ਕੂਲ ਵਾਲੇ ਪ੍ਰਿੰਟ ਲੈ ਕੇ ਆਏ ਹਾਂ ਆਪਾਂ। ਬਹੁਤ ਹੀ ਸੋਹਣੇ ਮਿੱਠੇ ਮਿੱਠੇ ਕਲਰਸ ਹੈ ਇਸ ਵਿੱਚ, ਦੇਖੋ ਬਹੁਤ ਹੀ ਸੋਹਣੇ ਆ, ਦੇਖੋ ਕਿੰਨੇ ਪਿਆਰੇ। ਕਈ ਲੇਡੀਜ਼ ਕਹਿੰਦੀਆਂ ਨਾ ਜੀ ਘੁਲਵੇਂ ਜਿਹੇ ਪ੍ਰਿੰਟ ਹੋਣ, ਤਾਂ ਉਵੇਂ ਦੇ ਪ੍ਰਿੰਟ ਵੀ ਲੈ ਕੇ ਆਏ ਆਪਾਂ, ਘੁਲੇ ਮਿਲੇ ਜਿਹੇ ਵੀ ਸਾਰੇ ਕਲਰ ਮਿਕਸ ਹੈ। ਪਹਿਲਾਂ ਆਪਣੇ ਕੋਲ ਗੀਜ਼ਾ ਕੋਟਨ ਦੇ ਪ੍ਰਿੰਟ ਆਏ ਸੀ, ਉਹ ਬਹੁਤ ਜ਼ਿਆਦਾ ਸੋਹਣੇ ਸੀਗੇ, ਬਹੁਤ ਹੀ ਸੋਹਣੇ ਸੀ ਉਹ ਵੀ। ਤਾਂ ਉਹਨਾਂ ਦੇ ਵਾਂਗੂ ਹੀ ਇਹ ਸੇਮ ਪ੍ਰਿੰਟ ਆਏ ਨੇ। ਇਹ ਆਏ ਨੇ cambric cotton ਦੇ ਉੱਤੇ, ਹਾਂਜੀ, ਪਿਓਰ cambric cotton ਦੇ ਉੱਤੇ। ਦੇਖੋ ਬਹੁਤ ਹੀ ਸੋਹਣੇ ਥ੍ਰੀ ਡੀ ਪ੍ਰਿੰਟ ਆਏ ਨੇ, ਡਿਜੀਟਲ ਪ੍ਰਿੰਟਸ ਆ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਹੈ। ਕਲਰ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਆ ਸਾਰੇ, ਬਹੁਤ ਸੋਹਣੇ ਕਲਰਸ ਆ ਇਸ ਵਿੱਚ, ਤੁਸੀਂ ਦੇਖ ਸਕਦੇ ਹੋ। ਡਿਜ਼ਾਈਨ ਬਹੁਤ ਜ਼ਿਆਦਾ ਹੈ ਜੀ ਪ੍ਰਿੰਟਾਂ ਦੇ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣਾ, ਸਾਰੇ ਪ੍ਰਿੰਟ ਚੈੱਕ ਕਰਨਾ। ਜਿਹੜਾ ਵੀ ਸੂਟ ਆਰਡਰ ਕਰਨਾ ਹੋਇਆ ਜਲਦੀ ਕਰ ਲਿਆ ਜੇ, ਕਿਉਂਕਿ ਸਟਾਕ ਜਲਦੀ ਆਊਟ ਹੋ ਜਾਂਦਾ ਹੈਗਾ। ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈ seven eight one four double zero six five two seven, ਠੀਕ ਹੈ ਜੀ, ਅਠੱਤਰ ਇੱਕ ਸੌ ਚਾਲੀ ਜ਼ੀਰੋ ਪੈਂਹਠ ਸਤਾਈ 'ਤੇ ਤੁਸੀਂ ਮੈਸੇਜ ਕਰਕੇ WhatsApp 'ਤੇ ਜਿਹੜਾ ਵੀ ਸੂਟ ਪਸੰਦ ਆ ਉਸਦਾ ਸਕਰੀਨਸ਼ਾਟ ਸੈਂਡ ਕਰਕੇ, ਆਪਣਾ ਐਡਰੈਸ ਸੈਂਡ ਕਰਕੇ, ਪੇਮੈਂਟ ਕਰਕੇ ਅਤੇ ਆਪਣੀ ਬੁਕਿੰਗ ਤੁਸੀਂ ਕਰਵਾ ਸਕਦੇ ਹੋ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿੰਕ ਵਾਲਾ, ਯੈਲੋ ਫਲਾਵਰਸ ਵਾਲਾ, ਬਹੁਤ ਹੀ ਯੂਨੀਕ ਜਿਹੀ ਡਿਜ਼ਾਈਨ ਹੈ ਜੀ। ਗਰਲਿਸ਼ ਵੀ ਹੈ, ਲੇਡੀਜ਼ ਵੀ ਹੈ, ਮਿਕਸ ਕਲੈਕਸ਼ਨ ਹੈ। ਪੂਰੇ ਪੰਜਾਹ ਡਿਜ਼ਾਈਨ ਹੈ ਜੀ, ਹਾਂਜੀ, ਪੰਜਾਹ ਪ੍ਰਿੰਟ ਲੈ ਕੇ ਆਏ ਆ, ਪੰਜਾਹ ਪ੍ਰਿੰਟਸ ਹੈ ਜੀ, ਪੰਜਾਹ ਪੂਰੇ। ਤਾਂ ਬਹੁਤ ਹੀ ਯੂਨੀਕ ਜਿਹੀ ਕਲੈਕਸ਼ਨ ਆ। ਤੁਸੀਂ ਇਸ ਫੈਬਰਿਕ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਪੂਰੇ ਪੰਜ ਮੀਟਰ ਇਹ ਫੈਬਰਿਕ ਆਏਗਾ। ਤੁਸੀਂ ਇਹਦਾ ਫਰੋਕ ਸੂਟ ਵੀ ਬਣਾ ਸਕਦੇ ਹੈਗੇ ਹੋ, ਪਲਾਜ਼ੋ ਸੂਟ ਵੀ ਬਣਾ ਸਕਦੇ ਹੈਗੇ ਹੋ, ਸ਼ਰਾਰਾ ਸੂਟ ਵੀ ਬਣਾ ਸਕਦੇ ਹੈਗੇ ਹੋ, ਕੋਟ ਸੈੱਟ ਵੀ ਬਣਾ ਸਕਦੇ ਹੋ ਜੋ ਅੱਜ ਕੱਲ੍ਹ ਚੱਲ ਰਹੇ ਨੇ, ਮਤਲਬ shirt plus palazzo coord set ਵੀ ਬਣਾ ਸਕਦੇ ਹੈਗੇ ਹੋ। Long gown, long dress, long frock and Punjabi suit ਵੀ ਬਣਾ ਸਕਦੇ ਹੋ, ਸਲਵਾਰ ਸੂਟ ਨਾਲ ਦੁਪੱਟਾ ਤੁਸੀਂ ਡਾਈ ਕਰਵਾ ਕੇ ਉਸਨੂੰ ਲੇਸਿਸ ਵਗੈਰਾ ਲਗਵਾ ਕੇ ਐਂਡ ਸੂਟ 'ਤੇ ਵੀ ਲੇਸਿਸ ਵਗੈਰਾ ਲਗਾ ਕੇ ਬਹੁਤ ਸੋਹਣਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਅੱਜ ਜਿਵੇਂ ਫਰੋਜ਼ੀ ਹੈ ਸੂਟ ਬਹੁਤ ਸੋਹਣਾ, ਪਿੰਕ ਲੇਸਿਸ ਲਗਵਾ ਕੇ, ਪਿੰਕ ਦੁਪੱਟਾ ਲੈ ਕੇ ਇਸਨੂੰ ਬਹੁਤ ਸੋਹਣਾ ਤੁਸੀਂ ਰੈਡੀ ਕਰ ਸਕਦੇ ਹੈਗੇ ਹੋ। ਸਾਰੇ ਡਿਜ਼ਾਈਨ ਬਹੁਤ ਹੀ ਪਿਆਰੇ ਜੇ, ਆਪਣੇ ਆਪ ਵਿੱਚ ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਕਲਰਸ ਦੇਖੋ ਕਿੰਨੇ ਪਿਆਰੇ ਨੇ, ਡਾਰਕ ਸ਼ੇਡਸ ਵੀ ਨੇ, ਲਾਈਟ ਸ਼ੇਡਸ ਵੀ ਨੇ, ਬਟ ਸਾਰੇ ਹੀ ਡਿਜ਼ਾਈਨ ਗਰਮੀ 'ਚ ਪਾਉਣ ਲਈ ਬੈਸਟ ਹੈ ਜੀ। ਬੈਸਟ ਕਲੈਕਸ਼ਨ ਹੈ ਜੀ ਇਹ, ਗਰਮੀ ਦੀ, ਸਮਰ ਦੀ ਬੈਸਟ ਕਲੈਕਸ਼ਨ ਆ। ਬਹੁਤ ਹੀ ਸੋਹਣੇ ਯੂਨੀਕ ਜਿਹੇ ਡਿਜ਼ਾਈਨ ਨੇ। ਤੁਸੀਂ ਇਹਨਾਂ ਨੂੰ ਕਸਟਮਾਈਜ਼ ਆਪਣੇ ਤਰੀਕੇ ਨਾਲ ਕਰਵਾ ਕੇ ਬਹੁਤ ਅੱਛਾ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਲੇਸਿਸ ਲਗਵਾ ਕੇ, ਵਰਕ ਕਰਵਾ ਕੇ, ਕੱਟ ਵਰਕ ਕਰਵਾ ਕੇ, ਦੁਪੱਟੇ ਨੂੰ ਟਾਈ ਡਾਈ ਕਰਵਾ ਕੇ, ਉਸ ਨੂੰ ਲੇਸਿਸ ਲਗਵਾ ਕੇ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਏਗਾ। ਐਂਡ ਇੱਕ ਗੱਲ ਹੋਰ ਜਿਨ੍ਹਾਂ ਨੂੰ ਮੈਂ ਦੱਸਣੀ ਸੀ, ਜਿਨ੍ਹਾਂ ਨੇ ਵੀ ਔਨਲਾਈਨ ਕੰਮ ਕਰਨਾ ਹੈਗਾ ਜ਼ੀਰੋ ਇਨਵੈਸਟਮੈਂਟ 'ਤੇ, ਉਹ ਵੀ ਘਰ ਬੈਠ ਕੇ ਰੀਸੇਲਿੰਗ ਦਾ ਵਰਕ ਕਰਨਾ ਚਾਹੁੰਦੇ ਨੇ, ਤਾਂ ਉਹ ਵੀ ਸਾਡੇ ਨਾਲ ਰਲ ਕੇ ਆਪਣਾ ਰੀਸੇਲਿੰਗ ਦਾ ਕੰਮ ਸਟਾਰਟ ਕਰ ਸਕਦੇ ਨੇ। Thank you video ਦੇਖਣ ਲਈ। ਜਲਦੀ ਆਰਡਰ ਕਰਨ ਲਈ ਨੰਬਰ ਸਕਰੀਨ 'ਤੇ।